ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜੰਟ ਨਥੇਹਾ। ਕੀ ਹਾਲ ਹੈ? ਉਮੀਦ ਹੈ ਕਿ ਸਾਰੇ ਸਿਹਤਯਾਬ ਤੰਦਰੁਸਤ ਹੋਵੋਗੇ। ਇੱਕ ਵਾਰ ਫੇਰ ਅਸੀਂ ਪਹੁੰਚੇ ਹਾਂ ਪਿੰਡ ਨਥੇਹਾ ਦੇ ਵਾਟਰ ਵਰਕਸ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਿਛਲੇ ਬਲੌਗ ਦੇ ਵਿੱਚ, ਪਿਛਲੇ ਵੀਡੀਓ ਵਿੱਚ ਦੱਸਿਆ ਸੀਗਾ ਕਿ ਪੰਚਾਇਤ ਵੱਲੋਂ ਘਰ ਘਰ ਦੇ ਵਿੱਚ ਪਾਣੀ ਪਹੁੰਚਾਉਣ ਦਾ ਤਹੱਈਆ ਕੀਤਾ ਹੋਇਆ ਹੈਗਾ। ਵਾਟਰ ਵਰਕਸ ਦੀ ਰੈਨੋਵੇਸ਼ਨ ਕੀਤੀ ਜਾ ਰਹੀ ਹੈ। ਉਹ ਜਿਹੜੇ ਤੁਸੀਂ ਦੇਖ ਰਹੇ ਹੋਗੇ ਦੋ ਟੈਂਕ, ਉਹਨਾਂ ਦੀ ਮੁਰੰਮਤ ਹੋ ਗਈ ਹੈ, ਫਿਲਟਰ ਸਾਫ਼ ਹੋ ਗਏ ਹੈ ਤੇ ਹੁਣ ਜਿਹੜਾ ਇੱਥੇ ਕੁਝ ਜਗ੍ਹਾ ਉੱਚੀ ਨੀਵੀਂ ਸੀਗੀ, ਉਸ ਉੱਚੀ ਨੀਵੀਂ ਜਗ੍ਹਾ ਨੂੰ ਪੱਧਰ ਕਰਕੇ ਇੱਥੇ ਫੁੱਲ ਬੂਟੇ, ਘਾਹ ਵਗੈਰਾ, ਜਾਣੀ ਕਿ ਪੂਰੀ ਰੌਣਕ ਫੁਲਵਾੜੀ ਬਣਾਈ ਜਾ ਰਹੀ ਹੈ। ਉਪਰਾਲਾ ਕੀਤਾ ਜਾ ਰਿਹਾ ਹੈ ਪਿੰਡ ਨੂੰ, ਪਿੰਡ ਦੇ ਵਾਟਰ ਵਰਕਸ ਨੂੰ ਸੋਹਣਾ ਬਣਾਉਣ ਦਾ ਤਹੱਈਆ ਕੀਤਾ ਜਾ ਰਿਹਾ ਹੈ। ਕੋਲੇ ਚੱਲ ਕੇ ਤੁਹਾਨੂੰ ਦਿਖਾਉਣੇ ਆ ਇਸ ਵਾਟਰ ਵਰਕਸ ਦਾ ਕੁਝ ਹਿੱਸਾ ਜਿਹੜਾ ਉੱਚਾ ਨੀਵਾਂ ਸੀਗਾ, ਉਹਨੂੰ ਪੱਧਰਾ ਕੀਤਾ ਜਾ ਰਿਹਾ ਹੈ। ਉੱਥੇ ਫੁੱਲ ਬੂਟੇ ਲਾਉਣ ਵਾਸਤੇ ਪਲੈਨਿੰਗ ਕੀਤੀ ਜਾ ਰਹੀ ਹੈ। ਆਓ ਕੋਲੇ ਜਾ ਕੇ ਤੁਹਾਨੂੰ ਦਿਖਾਉਣੇ ਆ ਪੂਰਾ ਵਾਟਰ ਵਰਕਸ ਦਾ ਆਲਾ ਦੁਆਲਾ। ਆ ਜਿਵੇਂ ਤੁਸੀਂ ਦੇਖ ਰਹੇ ਹੋ, ਕੁਝ ਜਗ੍ਹਾ ਨਾ ਇਹ ਉਬੜ ਖਾਬੜ ਸੀਗੀ, ਉੱਚੀ ਨੀਵੀਂ ਸੀਗੀ, ਇਹ ਜਾਣੀ ਕਿ ਝਾੜ ਬੂਝ ਕਾਫੀ ਇੱਥੇ ਬਣਿਆ ਹੋਇਆ ਸੀਗਾ ਤੇ ਹੁਣ ਨਵੀਂ ਬਣੀ ਪੰਚਾਇਤ ਵੱਲੋਂ ਇਹਨੂੰ ਰੈਨੋਵੇਟ, ਇਹਨੂੰ ਸੁੰਦਰ ਬਣਾਇਆ ਜਾ ਰਿਹਾ, ਸੁੰਦਰੀਕਰਨ ਕੀਤਾ ਜਾ ਰਿਹਾ ਹੈਗਾ ਵਾਟਰ ਵਰਕਸ ਦਾ। ਟਰੈਕਟਰ ਲੱਗੇ ਹੋਏ ਆ। ਇਸ ਜ਼ਮੀਨ ਨੂੰ, ਜਿਹੜੀ ਉੱਚੀ ਨੀਵੀਂ ਜ਼ਮੀਨ ਸੀਗੀ, ਇਹਨੂੰ ਪੱਧਰਾ ਕੀਤਾ ਜਾ ਰਿਹਾ ਹੈ। ਇੱਥੇ ਫੁੱਲ ਬੂਟੇ, ਘਾਹ ਵਗੈਰਾ ਲਾ ਕੇ, ਦਰਖਤ ਲਾ ਕੇ ਇਹਨੂੰ ਸੋਹਣਾ ਬਣਾਉਣਾ ਹੈਗਾ।
ਇਸ ਜਗ੍ਹਾ ਤੇ ਬੂਟੇ ਲਾ ਕੇ, ਕਿਆਰੀਆਂ ਬਣਾ ਕੇ, ਇੱਕ ਤਰ੍ਹਾਂ ਦਾ ਪਾਰਕ ਬਣਾ ਕੇ ਇਹਨੂੰ ਸੁੰਦਰ ਬਣਾਉਣਾ ਹੈਗਾ। ਆਹ ਦੇਖੋ ਇੱਧਰਲੇ ਪਾਸੇ ਜਿਵੇਂ ਉਹ ਛੋਟਾ ਟੈਂਕ ਹੈਗਾ, ਉਹ ਨੀਵਾਂ ਹੈਗਾ ਤੇ ਆਹ ਜਗ੍ਹਾ ਥੋੜੀ ਜਿਹੀ ਉੱਚੀ ਸੀਗੀ। ਆਹ ਫਿਲਟਰਾਂ ਦੇ ਨਾਲ ਕਰਕੇ ਜਗ੍ਹਾ ਥੋੜੀ ਜਿਹੀ ਉੱਚੀ ਸੀਗੀ। ਇਹ ਸਾਰੀ ਜਿਹੜੀ ਆਹ ਮਿੱਟੀ ਉਧਰ ਖਿੱਚ ਕੇ ਉਧਰਲੇ ਪਾਸੇ ਵਾਟਰ ਵਰਕਸ ਵਾਲੀ ਸਾਈਡ, ਟੈਂਕੀ ਵਾਲੀ ਸਾਈਡ ਉੱਥੇ ਥੋੜਾ ਨੀਵਾਂ ਸੀਗਾ, ਉਧਰਲੇ ਪਾਸੇ ਜਾਣੀ ਕਿ ਇਹਨੂੰ ਪਲੇਨ ਕਰਕੇ, ਲੈਵਲ ਕਰਕੇ ਇੱਥੇ ਜਿਹੜਾ ਬੂਟੇ ਲੱਗਣਗੇ, ਘਾਹ ਲੱਗੂਗਾ, ਫੁੱਲ ਲੱਗਣਗੇ। ਤੇ ਕੋਸ਼ਿਸ਼ ਕਰਾਂਗੇ ਜਿਹੜੇ ਬੂਟੇ ਹੈਗੇ ਫਲਦਾਰ ਵੀ ਲੱਗਣ, ਛਾਂਦਾਰ ਵੀ ਲੱਗਣ ਤੇ ਫੁੱਲਾਂ ਵਾਲੇ ਵੀ ਲੱਗਣ। ਮੈਡੀਕੇਟਡ ਬੂਟੇ ਵੀ ਜਿਹੜੇ ਇੱਥੇ ਲਾਉਣ ਦਾ ਹੈਗਾ ਜਿਹੜਾ ਪ੍ਰਯੋਜਨ ਬਣ ਰਿਹਾ ਹੈਗਾ ਪੰਚਾਇਤ ਦੇ ਵੱਲੋਂ। ਇਧਰਲੇ ਪਾਸੇ ਮੇਰੇ ਨਾਲ ਬਿੱਟੂ ਨਥੇਹਾ। ਹਾਂਜੀ ਬਿੱਟੂ ਜੀ, ਕੀ ਹਾਲ ਹੈ?
ਵਧੀਆ ਬਾਈ,
ਠੀਕ ਠਾਕ ਹੋ? ਆ ਦੋ ਸ਼ਬਦ ਬੁਲਾਵਾਂਗੇ ਤੁਹਾਡੇ ਤੋਂ। ਵਾਟਰ ਵਰਕਸ ਨੂੰ ਰੈਨੋਵੇਟ ਕੀਤਾ ਜਾ ਰਿਹਾ ਹੈਗਾ, ਜਾਣੀ ਕਿ ਜਿਹੜੇ ਉਬੜ ਖਾਬੜ ਜਗ੍ਹਾ ਸੀਗੀ ਉਹਨੂੰ ਪਲੇਨ ਕੀਤਾ ਜਾ ਰਿਹਾ। ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਇਹ ਪਿੰਡ ਦਾ ਪੰਚਾਇਤ ਵੱਲੋਂ ਪੂਰਾ ਜਿਹੜਾ ਤਹੱਈਆ ਕੀਤਾ ਜਾ ਰਿਹਾ ਹੈਗਾ, ਚੰਗੀ ਗੱਲ ਹੈ?
ਚੰਗੀ ਗੱਲ ਹੈ। ਇਹ ਜੇ ਉੱਚੀ ਥਾਂ ਹੈ ਨਾ, ਉੱਚੀ ਥਾਂ ਦੇ ਵਿੱਚੋਂ ਪਾਣੀ ਜਦੋਂ ਬਾਰਿਸ਼ ਹੁੰਦੀ ਹੈ, ਸਾਰਾ ਜਿੰਨੇ ਆਪਣੇ ਡੱਗ ਬਣੇ ਹੋਏ ਹੈ ਉਹਨਾਂ 'ਚ ਰੇਕ ਵਗ ਜਾਂਦੀ ਹੈ। ਉਹਨਾਂ ਦੀ ਸਪਲਾਈ ਹੈ ਜਿਹੜੀ, ਉਹਦੇ 'ਚ ਦਿੱਕਤ ਪੈ ਜਾਂਦੀ ਹੈ। ਸਪਲਾਈ ਹੈ ਜਿਹੜੀ, ਸਪਲਾਈ ਦੇ ਵਿੱਚ ਦਿੱਕਤ ਪੈ ਜਾਂਦੀ ਹੈ। ਪਾਣੀ ਹੈ ਜਿਹੜਾ, ਪਾਣੀ ਦੇ ਵਿੱਚ ਹਰੇਕ ਤਰ੍ਹਾਂ ਦਾ ਕੋਈ ਜੀਵ ਜੰਤੂ ਆ, ਜਦੋਂ ਰੇਕ ਪੈ ਗਈ ਉਹਦੇ ਵਿੱਚ ਰਹਿਣ ਲੱਗ ਜਾਂਦਾ ਹੈ। ਜੇ ਡੱਗ ਸਾਫ਼ ਸੁਥਰੇ ਹੈ ਤਾਂ ਜੇ ਕੋਈ ਜੀਵ ਜੰਤੂ, ਕੋਈ ਜਾਨਵਰ ਕੋਈ ਕਿਸੇ ਤਰ੍ਹਾਂ ਦਾ ਵਿੱਚ ਵੀ ਰਹਿੰਦਾ ਤਾਂ ਆਪਾਂ ਨੂੰ ਪਤਾ ਲੱਗ ਜਾਂਦਾ, ਉਹ ਜਿਹੀ ਸਫਾਈ ਹੋ ਜਾਂਦੀ ਹੈ। ਉਹਦਾ ਕਰਕੇ ਚਾਰ ਚੁਫੇਰਾ ਸਾਫ਼ ਕਰ ਰਹੇ ਆ, ਘਾਹ ਫੂਸ ਨਾ ਹੋਵੇ, ਸੋਹਣਾ ਲੱਗੇ। ਦੂਜੇ ਵਾਟਰ ਵਰਕਸ ਪਿੰਡਾਂ 'ਚ ਜਾ ਕੇ ਕਈ ਥਾਂ ਦੇਖੇ ਹੈਗੇ, ਬਹੁਤ ਸੋਹਣੇ ਹੈਗੇ ਤੇ ਆਪਣੇ ਤਾਂ ਬਹੁਤ ਬੁਰਾ ਹਾਲ ਸੀ। ਵੈਸੇ ਹੁਣ ਤਾਂ ਹਾਲਾਤ ਕੁਛ ਸੁਧਰ ਗਏ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਸੁਧਾਰਾਂਗੇ। ਕੋਸ਼ਿਸ਼ ਤਾਂ ਇਹੀ ਹੈ, ਪਹਿਲਾਂ ਡੱਗੀਆਂ ਡੁੱਗੀਆਂ ਸਾਫ਼ ਕੀਤੀਆਂ ਗਈਆਂ, ਇਹ ਜਿੰਨੇ ਪਾਣੀ ਵਾਲੇ ਡੱਗ ਬਣੇ ਆ ਇਹ ਸਾਫ਼ ਕੀਤੇ ਹੈਗੇ। ਉਹਨਾਂ ਟਰੈਕਟਰ ਨਾਲ ਚਾਰ ਚੁਫੇਰਾ ਵਾਹ ਕੇ ਇਹਨੂੰ ਵਧੀਆ ਕੰਪਿਊਟਰ ਵਗੈਰਾ ਲਾ ਕੇ ਵਧੀਆ ਫੁੱਲ ਪੌਦੇ ਲਾਵਾਂਗੇ, ਸੋਹਣਾ ਸੁਨੱਖਾ ਬਣਾਵਾਂਗੇ, ਗੇਟ ਵਗੈਰਾ ਲੱਗਦਾ ਕਰ ਦਾਂਗੇ ਸਾਰੇ, ਵੀ ਐਂ ਦਿੱਕਤ ਨਾ ਪਵੇ ਕੱਲ੍ਹ ਨੂੰ ਕੋਈ ਨਹਿਰ ਦੀ ਬੰਦੀ ਆਉਂਦੀ ਹੈਗੀ, ਕੋਈ ਮੰਨ ਲਾ ਜਿਹਦਾ ਜੀ ਕਰਦਾ ਇੱਥੇ ਆ ਕੇ ਹਰੇਕ ਕੋਈ ਬਾਹਰਲੀਆਂ ਪਿੰਡਾਂ ਦੇ ਲਾ ਲਓ, ਆਪਦੇ ਪਿੰਡ ਦਾ ਬਹੁਤ ਜ਼ਿਆਦਾ ਮੰਨ ਲਓ ਵੀ ਸੂਝਵਾਨ ਲੋਕ ਹੁੰਦੇ ਹੈਗੇ, ਸਿਆਣੇ ਹੁੰਦੇ ਹੈਗੇ ਤੇ ਇਹੋ ਜਿਹੇ ਕੰਮਾਂ ਕੰਨੀ ਧਿਆਨ ਨਹੀਂ ਦਿੰਦੇ ਵੀ ਜਿੱਥੇ ਸਾਰਾ ਪਿੰਡ ਠਿੱਠ ਹੋਈ ਜਾਵੇ। ਛੱਪੜ ਹੋ ਗਿਆ, ਵਾਟਰ ਬੱਸ ਹੋ ਗਿਆ, ਸ਼ਮਸ਼ਾਨ ਘਾਟ ਹੋ ਗਏ, ਜਿਹੜੀਆਂ ਮੇਨ ਚੀਜ਼ਾਂ ਹੁੰਦੀਆਂ ਪਿੰਡ ਦੀਆਂ, ਜਿੱਥੇ ਕੋਈ ਰਿਸ਼ਤੇਦਾਰ ਭੈਣ ਭਾਈ ਆ ਜੇ ਉਹ ਵੀ ਅਗਲਾ ਸ਼ਲਾਘਾ ਕਰਦਾ।
ਹੋਰ ਕੰਮਾਂ 'ਚ ਤਾਂ ਬੰਦਿਆਂ ਦੀਆਂ ਰੁਚੀਆਂ ਬਹੁਤ ਹੁੰਦੀਆਂ ਗੀਆਂ, ਪਰ ਇਹ ਕੰਮਾਂ ਕੰਨੀ ਕਿਸੇ ਦਾ ਧਿਆਨ ਨਹੀਂ ਜਾਂਦਾ। ਤੇ ਆਪਣੀ ਸੋਚ ਹੈ ਵੀ ਇਹੋ ਜਿਹੇ ਕੰਮਾਂ ਕੰਨੀ ਧਿਆਨ ਰੱਖਿਆ ਜਾਵੇ, ਪਿੰਡ ਨੂੰ ਸਾਫ਼ ਸੁਥਰਾ ਬਣਾਇਆ ਜਾਵੇ, ਸੋਹਣਾ ਬਣਾਇਆ ਜਾਵੇ।
ਪਿੰਡ ਦਾ ਸਹਿਯੋਗ ਪੂਰਾ ਹੈਗਾ?
ਹਾਂਜੀ, ਪਿੰਡ ਦਾ ਸਹਿਯੋਗ ਪੂਰਾ ਹੈਗਾ, ਨੌਜਵਾਨਾਂ ਦਾ ਪੂਰਾ ਹੈਗਾ, ਵੀਰਾਂ ਦਾ ਪੂਰਾ, ਬਜ਼ੁਰਗਾਂ ਦਾ ਪੂਰਾ, ਜਿਹੋ ਜਿਹੀ ਉਮਰ ਦੇ ਹੈਗੇ ਪੂਰਾ ਸਹਿਯੋਗ ਹੈ। ਜਿੱਥੇ ਆਪਾਂ ਨੂੰ ਲੋੜ ਪੈਂਦੀ ਹੈ ਪੂਰਾ ਸਹਿਯੋਗ ਦਿੰਦੇ ਹੈਗੇ। ਇਹੋ ਜਿਹੀ ਗੱਲ ਨਹੀਂ, ਕਿਸੇ ਗੱਲ ਤੋਂ ਭੱਜਣ ਵਾਲੇ ਨਹੀਂ। ਸਾਰਿਆਂ ਦੇ, ਨੌਜਵਾਨਾਂ ਦੇ, ਬੁੜੇ ਬਜ਼ੁਰਗ ਵਜ਼ੀਰ ਜਿੰਨੇ ਵੀ ਹੈਗੇ ਆ, ਸਾਰਿਆਂ ਦੇ ਬਹੁਤ ਵਧੀਆ ਆਪਾਂ ਨੂੰ ਭਰੋਸਾ ਹੈਗਾ। ਜਿੱਥੇ ਆਪਾਂ ਨੂੰ ਲੋੜ ਪੈਂਦੀ ਹੈ ਬਹੁਤ ਵਧੀਆ ਆਪਣਾ ਹੰਗਾਰਾ ਭਰਦੇ ਹੈਗੇ।
ਤੇ ਪਾਣੀ ਦੀ ਗੱਲ ਕਰਕੇ ਹੁਣ ਪਾਈਪਲਾਈਨ ਵੀ ਪੈ ਚੁੱਕੀ ਹੈ, ਕੁਝ ਜਾਣੀ ਕਿ ਪਾਈਪਲਾਈਨ ਦੇ ਕਨੈਕਸ਼ਨ ਬਾਕੀ ਹੈ ਨਾ, ਤੇ ਘਰਾਂ ਦੇ ਵਿੱਚ ਪਾਣੀ ਪਹੁੰਚਾਇਆ ਜਾ ਰਿਹਾ ਹੈਗਾ, ਪਹੁੰਚਦਾ ਹੈਗਾ?
ਹਾਂਜੀ, ਪਾਣੀ ਵੇਖੋ ਜੀ, ਪਾਈਪਲਾਈਨ ਹਜੇ 6 ਇੰਚ ਪਾਈਪਲਾਈਨ ਵਾਟਰ ਵਰਕਸ ਤੋਂ ਆਪਾਂ 1.5-2 ਕਿਲੋਮੀਟਰ ਪਾ ਕੇ ਲਗਾਏ ਆ ਪਿੰਡ ਦੇ ਵਿੱਚ, ਹਜੇ ਉਹਦਾ ਕਨੈਕਸ਼ਨ ਕਿਤੇ ਨਹੀਂ ਦਿੱਤਾ।
ਠੀਕ ਹੈ।
ਠੀਕ ਹੈ, ਪਿੰਡ ਵਾਲੇ ਮੰਨ ਲਓ ਕਹੀ ਜਾਂਦੇ ਆ ਵੀ ਪਾਣੀ ਨਹੀਂ ਪਹੁੰਚ ਰਿਹਾ, ਨਹੀਂ ਹੋ ਰਿਹਾ, ਹਜੇ ਉਹਦਾ ਕੋਈ ਕਨੈਕਸ਼ਨ ਨਹੀਂ ਦਿੱਤਾ, ਕੋਈ ਬਾਲ ਦੀ ਸੈਟਿੰਗ ਨਹੀਂ ਕੀਤੀ। ਆਪਾਂ ਜਿੰਨਾ ਵੀ ਉਹ ਕੰਮ ਕਰਵਾਇਆ ਹੈਗਾ ਉਹ ਠੇਕੇਦਾਰਾਂ ਤੋਂ ਕਰਵਾਇਆ ਹੈਗਾ ਮਹਿਕਮੇ ਦੇ ਥਰੂ। ਇਹ ਨਹੀਂ ਵੀ ਆਪਾਂ ਆਪਦਾ ਮੰਨ ਕੇ ਚੱਲੋ, ਬਕਾਇਦਾ ਵਾਟਰ ਵਰਕਸ ਦੀ ਕਮੇਟੀ ਬਣਾਈ ਹੋਈ ਹੈ, ਬਹੁਤ ਸੂਝਵਾਨ ਵਿੱਚ ਕਮੇਟੀ ਦੇ ਬੰਦੇ ਹੈ, ਸਿਆਣੇ ਹੈਗੇ, ਇਹੋ ਜਿਹੇ ਕੰਮਾਂ 'ਚ ਪਹਿਲਾਂ ਆਏ ਹੋਏ ਹੈ। ਪਰ ਫਿਰ ਵੀ ਮੰਨ ਕੇ ਚੱਲੋ ਆਪਾਂ ਜਿੰਨਾ ਮਹਿਕਮੇ ਥਰੂ ਕੰਮ ਕਰਵਾਇਆ, ਉਹ ਜਿੰਨੇ ਉਹਨਾਂ ਦੇ ਬਾਲ ਹੈ ਪਿੰਡ ਦੀ ਸਪਲਾਈ ਦੇ ਜਾਂ ਕੋਈ ਲੀਕਿੰਗ ਹੈਗੀ ਸਾਰੀ, ਉਹ ਮਹਿਕਮੇ ਥਰੂ ਆਪਾਂ ਕਰਾ ਰਹੇ ਹਾਂ। ਉਹਨਾਂ ਨੇ 1-2 ਦਿਨਾਂ ਤੱਕ ਪਹੁੰਚਣਾ ਆਪਣੇ ਕੋਲੇ ਤੇ ਉਹ ਆਪਦੀ ਵਿਉਂਤਬੰਦੀ ਨਾਲ ਹੀ ਸਾਰਾ ਕੰਮ ਕਰਕੇ ਜਾਣਗੇ। ਇਹ ਨਹੀਂ ਵੀ ਆਪਾਂ ਆਪਦੀ ਮਰਜ਼ੀ ਨਾਲ ਕਰਵਾਉਣਾ, ਉਹ ਆਪਦੀ ਮਰਜ਼ੀ ਨਾਲ ਕਰਕੇ ਜਾਣਗੇ। ਵੇਖੋ, ਹਜੇ ਤੱਕ ਪਾਈਪਾਂ ਪਾਈਪਲਾਈਨ ਹੀ ਪਾਈ ਹੈ, ਪਾਣੀ ਦੀ ਕੋਈ ਸਪਲਾਈ ਨਹੀਂ ਦਿੱਤੀ ਉਹਦੇ ਵਿੱਚ। ਜਿੱਦੇ ਸਪਲਾਈ ਦੇਤੀ ਉਸ ਤੋਂ ਬਾਅਦ ਵੀ ਪਤਾ ਲੱਗੂ ਪਾਣੀ ਕਿਹੜੀ ਜਗ੍ਹਾ ਰਹਿੰਦੀ ਹੈ। ਵੈਸੇ ਤਾਂ ਕੋਈ ਰਹਿਣ ਨਹੀਂ ਦਿੰਦੇ, ਫਿਰ ਵੀ ਕੋਈ ਜੇ ਕਿਸੇ ਨੂੰ ਦਿੱਕਤ ਹੋਈ ਤਾਂ ਆਪਾਂ ਉੱਥੋਂ ਤਾਈਂ ਅਗਲੇ ਦੇ ਪੂਰਾ ਪਹੁੰਚਾਵਾਂਗੇ। ਭਾਵੇਂ ਆਪਾਂ ਨੂੰ ਕੋਈ ਆਪਦਾ ਕੋਈ ਹੋਰ ਇਹਨਾਂ ਨੂੰ ਕਹਿ ਕੇ ਮਹਿਕਮੇ ਵਾਲਿਆਂ ਨੂੰ ਕੋਈ ਪਾਈਪ ਦਾ ਕੋਈ ਇੰਤਜ਼ਾਮ ਕਰਾਉਣਾ ਪੈ ਜੇ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਬਾਲ ਵਗੈਰਾ, ਜਦੋਂ ਆਪਾਂ ਉਹਨਾਂ ਨੂੰ ਸਾਰਾ ਠੇਕਾ ਵਗੈਰਾ ਮਹਿਕਮੇ ਵਾਲਿਆਂ ਨੂੰ ਦੇ ਰੱਖਿਆ, ਆਪੇ ਉਹ ਹੱਲ ਕਰਕੇ ਦੇਣਗੇ ਆਪਾਂ ਨੂੰ। ਜਿੱਥੇ ਤੇ ਬਾਲ ਲਾਉਣੇ ਆ ਸਾਰੇ ਆਪਣੀ ਨਿਗਾਹ 'ਚ ਹੈਗੇ, ਜਿਵੇਂ ਆਪਣੇ ਬੱਸ ਸਟੈਂਡ ਨੂੰ ਪਾਣੀ ਜਾਂਦਾ ਹੈਗਾ, ਵੇਖੋ ਉਧਰ ਆਪਣੇ ਮਜਬੀ ਸਿੰਘਾਂ ਦੀ ਧਰਮਸ਼ਾਲਾ ਰਹਿ ਜਾਂਦੀ ਹੈਗੀ, ਉਧਰ ਆਪਣੇ ਘਰ ਰਹਿ ਜਾਂਦੇ ਆ, ਉਹ ਟਿੱਬਿਆਂ ਤੇ ਉੱਚੇ ਘਰ ਆ ਉਹ, ਉਧਰ ਦੀ ਪਾਣੀ ਦੀ ਸਪਲਾਈ ਬਹੁਤ ਘੱਟ ਹੈਗੀ ਉੱਥੇ। ਹੁਣ ਉੱਥੇ ਮੰਨ ਲਓ ਵੀ ਅਸੀਂ ਮਹਿਕਮੇ ਵਾਲਿਆਂ ਨੂੰ ਵਿਖਾਇਆ ਸੀਗਾ, ਉਹ ਕਹਿੰਦੇ ਵੀ ਇੱਥੇ ਆਪਾਂ ਨਾ ਵਾਲ ਵਗੈਰਾ ਲਾ ਕੇ ਪਹਿਲਾਂ ਬੱਸ ਸਟੈਂਡ ਕੱਟ ਦਾਂਗੇ, ਜਦੋਂ ਇੱਧਰ ਪਾਣੀ ਜਾਇਆ ਕਰੂ ਉੱਥੋਂ ਵਾਲ ਲੱਗ ਜੂਗਾ, ਉਦੋਂ ਪਰ ਉਹ ਪਾਣੀ ਵਗ ਜਾ ਕਰੂ ਉੱਧਰ, ਉੱਚੀਆਂ ਥਾਂ 'ਚ ਵੀ ਪਾਣੀ ਵਗ ਜਾ ਕਰੂਗਾ। ਦੋ ਚਾਰ ਵਾਲ ਵਧਾਉਣੇ ਪੈਣਗੇ ਆਪਾਂ ਨੂੰ, ਕੋਈ ਉਹਨਾਂ ਟੈਨਸ਼ਨ ਨਹੀਂ ਇਹਦੀ, ਇਹ ਕਰਕੇ ਹਟਾਂਗੇ, ਜਦੋਂ ਫੜਿਆ ਤਾਂ ਕੰਮ ਕਰਕੇ ਹਟਾਂਗੇ। ਹਾਂ।
ਚਲੋ ਧੰਨਵਾਦ ਜੀ। ਇਹ ਸਨ ਬਿੱਟੂ ਸਿੰਘ ਜੀ, ਇਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਕਿ ਇਸ ਵਾਟਰ ਵਰਕਸ ਨੂੰ ਰੈਨੋਵੇਟ ਕੀਤਾ ਜਾ ਰਿਹਾ ਹੈ, ਇਸ ਜਿਹੜਾ ਉਬੜ ਖਾਬੜ ਜਗ੍ਹਾ ਸੀ ਉਹਨੂੰ ਪਲੇਨ ਕੀਤਾ ਜਾ ਰਿਹਾ ਹੈ ਟਰੈਕਟਰ ਲਾ ਕੇ, ਤੇ ਇੱਥੇ ਦਰਖਤ, ਬੂਟੇ, ਫੁੱਲ, ਘਾਹ ਵਗੈਰਾ ਲਾ ਕੇ ਇਹਨੂੰ ਸੋਹਣਾ ਤੇ ਸੁਨੱਖਾ ਬਣਾਇਆ ਜਾ ਰਿਹਾ ਹੈਗਾ। ਇਹ ਸੀ ਜੀ ਅੱਜ ਦੀ ਵਾਟਰ ਵਰਕਸ ਨਥੇਹਾ ਦੀ ਗੱਲਬਾਤ, ਜਿਹਦੇ ਵਿੱਚ ਤੁਹਾਨੂੰ ਦੱਸਿਆ ਕਿ ਵਾਟਰ ਵਰਕਸ ਨੂੰ ਰੈਨੋਵੇਟ ਕੀਤਾ ਜਾ ਰਿਹਾ ਹੈ, ਸੋਹਣਾ ਬਣਾਇਆ ਜਾ ਰਿਹਾ ਹੈ, ਫੁੱਲ ਬੂਟੇ ਲਾਏ ਜਾ ਰਹੇ ਹੈ। ਇਸ ਵੀਡੀਓ ਦੇ ਰਾਹੀਂ ਤੁਹਾਨੂੰ ਸਾਡਾ ਮਕਸਦ ਇਹ ਦੱਸਣਾ ਸੀ ਕਿ ਨਵੀਂ ਬਣੀ ਪੰਚਾਇਤ ਪੂਰਾ ਪਿੰਡ ਵਾਸਤੇ, ਇਲਾਕੇ ਵਾਸਤੇ ਵੱਡਾ ਉਪਰਾਲਾ ਕਰ ਰਹੀ ਹੈ। ਜੇਕਰ ਇਹ ਵੀਡੀਓ, ਇਹ ਕੰਮ ਪੰਚਾਇਤ ਦਾ ਚੰਗਾ ਲੱਗਿਆ ਤਾਂ ਜ਼ਰੂਰ ਕਮੈਂਟ ਕਰਕੇ ਹੌਸਲਾ ਅਫਜ਼ਾਈ ਕਰਿਓ। ਧੰਨਵਾਦ ਜੀ।